ਲੈ, ਮੈਨੂੰ ਤਾਂ ਆਪਣੀ ਭੈਣ ਤੇ ਵੀ ਤਰਸ ਆਉਂਦਾ। ਡੁੱਬੜੀ ਕਹਿੰਦੀ ਮਹੀਨਾ ਹੋ ਗਿਆ, ਹਜੇ ਤੱਕ ਕਾਲ ਨਹੀਂ ਕਰੀ, ਨਾ ਮੇਰਾ ਫੋਨ ਲੱਗਦਾ, ਪਤਾ ਨਹੀਂ ਮੇਰੇ ਫੋਨ 'ਚ ਖਰਾਬੀ ਆ। ਇਹਨੂੰ ਕੌਣ ਸਮਝਾਵੇ ਵੀ ਤੇਰੇ ਫੋਨ 'ਚ ਨਹੀਂ ਖਰਾਬੀ, ਖਰਾਬੀ ਤਾਂ ਉਸ ਕੰਜਰ ਦੇ ਵਿੱਚ ਆ ਜਿਹਨੇ ਤੇਰਾ ਨੰਬਰ ਬਲੌਕ 'ਚ ਪਾ ਰੱਖਿਆ। ਕੋਈ ਨਾ, ਇਹਨੂੰ ਤਾਂ ਮੈਂ ਲਾ ਕੇ ਫੋਨ ਨਾ।
ਆ ਤਾਂ ਹੋ ਗਿਆ ਕੰਮ।
ਦੀਦੀ, ਕੀ ਕਰੀ ਜਾਂਦੇ ਹੋ ਤੁਸੀਂ?
ਮੈਂ ਤਾਂ ਵੀਰਪਾਲ, ਮੇਰੀ ਗੱਲ ਸੁਣਾ, ਜਿਹੜੀ ਦਾਲ ਜੀ ਬਣਾਈ ਸੀ ਨਾ, ਮੈਂ ਕਿਹਾ ਹੱਥ ਨੇ ਕੰਮ ਆ ਜੂਗੀ।
ਹਾਂ, ਇਹਨੂੰ ਤੁਸੀਂ ਨਾ ਕੱਢ ਕੇ ਫਰਿੱਜ ਦੇ ਵਿੱਚ ਲਾ ਦਿਓ, ਠੀਕ ਆ? ਤੇ ਨਾਲੇ ਹੁਣ ਮੈਂ ਚੱਲਦੀ ਆ।
ਤੂੰ ਤਾਂ ਚੱਲਦੀ ਐ, ਮੇਰੀ ਗੱਲ ਸੁਣ, ਤੂੰ ਤਾਂ ਆਪਦੇ ਕੰਮ ਤੇ ਜਾਣੀ ਐ। ਮੈਂ ਤੈਨੂੰ ਐਂ ਕਹਿੰਦੀ ਸੀ, ਸਕੂਲ ਚੋਂ ਨਾ ਫੋਨ ਆਇਆ ਸੀ, ਜਵਾਕਾਂ ਦੀ ਫੀਸ ਕਹਿੰਦੇ ਆ ਟਰਮ ਦੀ।
ਅੱਛਾ। ਅੱਛਾ, ਫੀਸ ਭਰਨ ਨੂੰ ਕਹਿੰਦੇ ਆ।
ਹੂੰ।
ਭੈਣੇ, ਹੁਣ ਮੇਰੀ ਗੱਲ ਸੁਣੋ, ਜਿਹੜੀ 2 ਮਹੀਨਿਆਂ ਦੀ ਐਡਵਾਂਸ ਸੈਲਰੀ ਸੀ ਉਹ ਤਾਂ ਮੈਂ ਫੜ ਹੀ ਲੈਤੀ। ਇੱਕ ਤਾਂ ਆਪਣਾ ਪਿਛਲਾ ਬਿੱਲ ਰਹਿੰਦਾ ਸੀਗਾ, ਉਹ ਵੀ ਮੈਂ ਭਰਤਾ।
ਅੱਛਾ।
ਤੇ ਬਾਕੀ ਆ ਤੁਹਾਨੂੰ ਫੋਨ ਲੈ ਕੇ ਦੇਤਾ ਇੱਕ ਮੈਂ, ਤੇ ਬਾਕੀ ਆ ਬੱਚਿਆਂ ਦੀਆਂ ਵਰਦੀਆਂ ਤੇ ਹੁਣ ਖਰਚ ਹੋ ਗਿਆ। ਇਸ ਵਾਰ ਤਾਂ ਆਪਾਂ ਨੂੰ ਹੁਣ ਮੁਸ਼ਕਲ ਆਗਾ। ਚਲੋ ਫਿਰ ਵੀ ਮੈਂ ਕੋਈ ਨਾ ਹੱਲ ਕਰੂੰਗੀ, ਕੀ ਬਣਦਾਗਾ, ਕਿਸ ਤੋਂ ਫੜ ਲੂੰਗੀ ਫੇਰ।
ਫੀਸ ਮੇਰੀ ਗੱਲ ਸੁਣੋ, ਪੈਸਿਆਂ ਤੋਂ ਜ਼ਿਆਦਾ ਆ। ਮੈਂ ਤੈਨੂੰ ਐਂ ਕਹਿੰਦੀ ਸੀ ਤੇ ਕੁੜੇ ਮਹੀਨਾ ਹੋ ਗਿਆ ਤੇਰੇ ਬਾਈ ਦਾ ਫੋਨ ਹੀ ਨਹੀਂ ਆਇਆ।
ਓਹੋ ਭੈਣੇ, ਫਿਕਰ ਕਾਹਤੋਂ ਕਰਦੀ ਆ? ਕੋਈ ਗੱਲ ਨਹੀਂ, ਕਈ ਵਾਰ ਨਾ ਕੰਮ ਦੇ ਵਿੱਚ ਬਿਜੀ ਹੁੰਦੇ ਆ, ਤਾਂ ਉਧਰ ਤਾਂ ਰੋਟੀ ਵੀ ਨਹੀਂ ਖਾਣੀ ਮਿਲਦੀ ਹੈਗੀ, ਹੱਥ 'ਚ ਏਦਾਂ ਹੀ ਚੱਕ ਕੇ ਲਿਜਾਣੀ ਪੈਂਦੀ ਆ ਰੋਟੀ ਵੀ।
ਜਦੋਂ ਮੈਂ ਫੋਨ ਲਾਉਣੀ ਮੂਹਰੋਂ ਫੋਨ ਕੱਟ ਦਿੰਦੇ ਆ। ਵੀ ਫੋਨ ਅਗਲਾ ਮੈਸੇਜ ਤਾਂ ਕਰ ਹੀ ਸਕਦਾ ਹੁੰਦਾ ਹੈ।
ਉਹ ਚੱਲ ਕੋਈ ਨਾ, ਮੈਂ ਗੱਲ ਕਰੂੰਗੀ, ਠੀਕ ਆ? ਫਿਕਰ ਨਾ ਕਰ ਐਵੇਂ, ਤੂੰ ਤਾਂ ਫਿਕਰਾਂ ਦੇ ਵਿੱਚ ਹੀ ਉਹ ਮਰੀ ਜਾਂਦੀ ਆ ਸਾਰਾ ਦਿਨ।
ਮੈਂ ਤਾਂ ਕਾਹਨੂੰ ਫਿਕਰ ਕਰਦੀ ਆ, ਮੇਰੀ ਗੱਲ ਸੁਣ, ਜਵਾਕ ਜਦੋਂ ਸਕੂਲ ਜਾਂਦੇ ਸੀ ਸੁਬਾਹ, ਜਵਾਕ ਕਹਿੰਦੇ ਅਸੀਂ ਡੈਡੀ ਨਾਲ ਗੱਲ ਕਰਨੀ ਹੈ, ਤੇ ਜਵਾਕ ਰੋਣ ਲੱਗ ਗਏ, ਕਹਿੰਦੇ ਮਹੀਨਾ ਹੋ ਗਿਆ ਅਸੀਂ ਡੈਡੀ ਨੂੰ ਆਨਲਾਈਨ ਵੇਖਣਾ ਹੈ। ਤੇ ਜਦੋਂ ਉਹਨਾਂ ਨੇ ਫੋਨ ਲਾਇਆ ਮੂਹਰੋਂ ਫੋਨ ਕੱਟਤਾ।
ਅੱਛਾ।
ਹੂੰ।
ਚੱਲ ਕੋਈ ਨਾ ਦੀਦੀ, ਮੈਂ
ਤੂੰ ਮੈਨੂੰ ਆਏ ਵੇਖੀ, ਮੇਰੇ ਫੋਨ 'ਚ ਕੋਈ ਨੁਕਸ ਤਾਂ ਨਹੀਂ, ਜਾਂ ਉਹਨੂੰ ਫੋਨ ਨੂੰ ਦਿਖਾਇਆ।
ਫੋਨ ਤਾਂ ਤੁਹਾਨੂੰ ਹੁਣੀ ਲੈ ਕੇ ਦਿੱਤਾ ਸੀ, ਨੁਕਸ ਤਾਂ ਕੀ ਹੋਣਾ। ਕਈ ਵਾਰ ਨਾ ਚੱਲ ਉਧਰ ਨੈਟ ਨੁੱਟ ਨਹੀਂ ਚੱਲਦਾ ਹੋਣਾ ਜਾਂ ਤੁਹਾਡੇ ਫੋਨ ਦਾ ਨੈਟ ਨਹੀਂ ਚੱਲਦਾ ਹੋਣਾ, ਸਲੋ ਹੋਣਾ। ਮੈਂ ਨਾ ਆ ਕੇ ਦੇਖੂੰਗੀ ਤੁਹਾਡਾ ਫੋਨ, ਠੀਕ ਆ?
ਤੇ ਮੇਰੀ ਗੱਲ ਸੁਣ ਵੀਰਪਾਲ, ਫਿਰ ਆਹ ਫੀਸ ਤਾਂ ਹੁਣ ਛੁੱਟੀਆਂ ਤੋਂ ਪਹਿਲਾਂ ਪਹਿਲਾਂ ਭਰਨੀ ਪਊਗੀ, ਕੋਈ ਜਾਬਤਾ ਕਰਨਾ ਹੀ ਪਊ, ਜਾਂ ਮੇਰਾ ਫੋਨ ਹੀ ਵੇਚ ਦੇ, ਤੇਰੇ ਫੋਨ ਤੇ ਗੱਲ ਕਰ ਲਿਆ ਕਰੂੰ।
ਓਹੋ, ਤੇਰਾ ਫੋਨ ਕਾਹਨੂੰ ਵੇਚਣਾ? ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਕੋਈ ਕਰਦੀ ਆ ਹੱਲ, ਠੀਕ ਆ? ਚੱਲ ਕਰ ਲਾ ਦੀਦੀ ਕੰਮ, ਮੈਂ ਵੀ ਲੇਟ ਹੋਈ ਜਾਂਦੀ ਆ।
ਚਲ ਬਸ ਮੈਂ ਸਬਜ਼ੀ ਨਾ ਉਹ 'ਚ ਰੱਖਦਾ ਫਰਿੱਜ 'ਚ, ਹੱਥ ਨੇ ਕੰਮ ਆ ਜਾਊਗੀ।
ਕੱਢ ਦੋ, ਕੱਢ ਦੋ, ਕੋਈ ਗੱਲ ਨਹੀਂ।
ਲੈ ਸਬਜ਼ੀ ਜੀ ਨਾ ਰੱਖ ਹੀ ਦੇਵਾਂ।
ਲੈ, ਮੈਨੂੰ ਤਾਂ ਆਪਣੀ ਭੈਣ ਤੇ ਵੀ ਤਰਸ ਆਉਂਦਾ। ਡੁੱਬੜੀ ਕਹਿੰਦੀ ਮਹੀਨਾ ਹੋ ਗਿਆ, ਹਜੇ ਤੱਕ ਕਾਲ ਨਹੀਂ ਕਰੀ, ਨਾ ਮੇਰਾ ਫੋਨ ਲੱਗਦਾ, ਪਤਾ ਨਹੀਂ ਮੇਰੇ ਫੋਨ 'ਚ ਖਰਾਬੀ ਆ। ਇਹਨੂੰ ਕੌਣ ਸਮਝਾਵੇ ਵੀ ਤੇਰੇ ਫੋਨ 'ਚ ਨਹੀਂ ਖਰਾਬੀ, ਖਰਾਬੀ ਤਾਂ ਉਸ ਕੰਜਰ ਦੇ ਵਿੱਚ ਆ ਜਿਹਨੇ ਤੇਰਾ ਨੰਬਰ ਬਲੌਕ 'ਚ ਪਾ ਰੱਖਿਆ। ਕੋਈ ਨਾ, ਇਹਨੂੰ ਤਾਂ ਮੈਂ ਲਾ ਕੇ ਫੋਨ ਨਾ, ਜੌਬ ਤੇ ਤਾਂ ਮੈਂ ਫੇਰ ਹੀ ਜਾਊਂਗੀ, ਪਹਿਲਾਂ ਇਹਨੂੰ ਫੋਨ ਲਾ ਕੇ ਮੈਂ ਸਿੱਧਾ ਕਰਦੀ ਆ। ਇਹ ਕਿਵੇਂ ਨਹੀਂ ਫੋਨ ਚੱਕਦਾ, ਤਾਂ ਭੱਜਿਆ ਫਿਰੂਗਾ। ਇਹ ਮੇਰੀ ਭੈਣ ਨੂੰ ਐਂ ਕਿਵੇਂ ਦੁੱਖ ਦੇਊਗਾ।
ਚਲ ਰਿੰਗ ਤਾਂ ਜਾਂਦੀ ਆ। ਮੈਨੂੰ ਤਾਂ ਐ ਸੀ ਵੀ ਕਿਤੇ ਮੇਰਾ ਵੀ ਨੰਬਰ ਬਲੌਕ 'ਚ ਪਾ ਰੱਖਿਆ ਇਹਨੇ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਜਿਹੇ ਜੇ ਤੂੰ ਛੱਡ ਕੇ ਗਿਆ ਇੱਥੇ ਸਾਨੂੰ। ਅੱਛਾ, ਹਜੇ ਮੈਂ ਗੁੱਸਾ ਨਾ ਕਰਾਂ, ਪਹਿਲਾਂ ਮੈਨੂੰ ਐਂ ਦੱਸ, ਤੂੰ ਭੈਣ ਦਾ ਮੇਰੀ ਦਾ ਨੰਬਰ ਬਲੌਕ 'ਚ ਕਿਵੇਂ ਪਾਇਆ? ਮੇਰਾ ਤਾਂ ਨਹੀਂ ਪਾਇਆ, ਭੈਣ ਦਾ ਤਾਂ ਪਾਇਆ ਨਾ। ਉਹ ਜਵਾਕ ਤੈਨੂੰ ਨਹੀਂ ਪਤਾ, ਪਤਾ ਸਾਰਾ ਦਿਨ ਕਹਿੰਦੇ ਰਹਿੰਦੇ ਆ ਡੈਡੀ ਨਾਲ ਗੱਲ ਕਰਨੀ ਆ, ਡੈਡੀ ਨਾਲ ਗੱਲ ਕਰਨੀ ਆ। ਅੱਛਾ, ਹੁਣ ਤੇਰਾ ਜਵਾਕਾਂ ਨਾਲ ਵੀ ਮੋਹ ਨਹੀਂ ਰਿਹਾ ਹੈ? ਉਹ ਸ਼ਰਮ ਮੰਨ, ਮਾੜੀ ਮੋਟੀ ਸ਼ਰਮ। ਕਿਉਂ, ਮੇਰੀ ਭੈਣ 'ਚ ਕੀ ਕਮੀ ਸੀ, ਮੈਨੂੰ ਇਹ ਦੱਸ। ਸਾਰਾ ਦਿਨ ਤੁਹਾਡਾ ਗੋਲਾ ਧੰਦਾ ਕਰਦੀ ਸੀ, ਤੂੰ ਤਾਂ ਬਾਹਰ ਜਾ ਕੇ ਬਹਿ ਗਿਆ। ਅੱਛਾ, ਹੁਣ ਤੇਰੇ ਨਾਲ ਮੈਂ ਬਾਹਲੀਆਂ ਗੱਲਾਂ ਨਾ ਕਰਾਂ। ਠੀਕ ਆ। ਕਿਉਂ, ਹੁਣ ਤੈਨੂੰ ਮੇਰੀ ਭੈਣ ਪਸੰਦ ਨਹੀਂ? ਓ ਅੱਛਾ, ਵਿਆਹ ਕਰਾਈ ਬੈਠਾ ਹੋਰ ਤੂੰ। ਨਾ ਪਹਿਲੀ ਗੱਲ ਮੈਨੂੰ ਐਂ ਦੱਸ, ਤੂੰ ਇੱਧਰ ਦੂਜਾ ਕਿਵੇਂ ਵਿਆਹ ਕਰਾ ਸਕਦਾ? ਅੱਛਾ, ਕਾਗਜ਼ ਦੇ ਪੇਪਰ ਭੇਜਤੇ ਹੈ, ਪੇਪਰ ਭੇਜਤੇ ਹੁਣ ਤੂੰ। ਮੇਰੀ ਭੈਣ ਦਾ ਤਾਂ ਹੱਲ ਬਥੇਰਾ ਹੋ ਜੂ, ਜੇ ਤੈਨੂੰ ਇੱਧਰ ਜੁੜ ਸਕਦੀ ਆ ਨਾ, ਕਮੀ ਮੇਰੀ ਭੈਣ ਨੂੰ ਵੀ ਨਹੀਂ ਕੋਈ ਹੈਗੀ। ਨਾਲੇ ਆਹ ਜਿਹੜੀ ਲਾਦ ਜੰਮ ਕੇ ਸੱਟ ਕੇ ਗਿਆ, ਉਹਨਾਂ ਦਾ ਕੀ ਬਣੂਗਾ? ਨਾ ਤੇਥੋਂ ਖਰਚਾ ਭੇਜਿਆ ਜਾਂਦਾ, ਖਰਚਾ ਤਾਂ ਤੇਥੋਂ ਆਪ ਹੀ ਨਹੀਂ ਭੇਜਿਆ ਜਾਂਦਾ। ਅੱਛਾ, ਪੇਪਰ ਤੇ ਸਾਈਨ ਕਰਵਾ ਕੇ ਭੇਜਾਂ ਮੈਂ, ਹੈਂ? ਪੇਪਰ ਤੇ ਸਾਈਨ ਤਾਂ ਕਰਵਾ ਦੂੰਗੀ, ਪਰ ਤੈਨੂੰ ਏਦਾਂ ਨਹੀਂ ਮੈਂ ਜਾਣ ਦਿੰਦੀ। ਨਾਲੇ ਜਿਹੜੇ ਤੇਰੇ ਦੋਨੇ ਜਵਾਕ ਆ, ਉਹਨਾਂ ਦੇ ਨਾਂ ਜ਼ਮੀਨ ਲਵਾ। ਨਾਲੇ ਤੂੰ ਤਾਂ ਭੱਜਿਆ ਫਿਰੇਂਗਾ, ਤੇਰਾ ਤਾਂ ਪਿਓ ਵੀ ਆ ਕੇ ਇੱਥੇ ਜ਼ਮੀਨ ਲਵਾਊਗਾ। ਤੈਨੂੰ ਤਾਂ ਮੈਂ ਫੇਰ ਦੇਖੂੰਗੀ, ਕੋਈ ਗੱਲ ਨਹੀਂ। ਉਹ ਤੇਰੇ ਨਾਲ ਕਿਹੜਾ ਮੱਥਾ ਮਾਰੂਗਾ, ਤੇਰੇ ਨਾਲ ਤਾਂ ਮੈਂ ਵੈਸੇ ਵੀ ਨਹੀਂ ਮੱਥਾ ਮਾਰਨਾ ਚਾਹੁੰਦੀ ਸਵੇਰੇ ਸਵੇਰੇ। ਇਹ ਤਾਂ ਮੈਨੂੰ ਭੈਣ ਦੇ ਮੂੰਹ ਨੂੰ ਕਰਨਾ ਪਿਆ ਸਾਰਾ ਕੁਛ। ਠੀਕ ਆ, ਕੋਈ ਗੱਲ ਨਹੀਂ। ਲੈ, ਇਹ ਤਾਂ ਦੇ ਗਿਆ ਜਵਾਬ, ਅਖੇ ਆਪਦੀ ਭੈਣ ਦਾ ਹੱਲ ਆਪ ਕਰ ਲਓ ਹੁਣ। ਨਾ ਮੈਂ ਖਰਚਾ ਭੇਜਾਂ, ਮੈਂ ਤਾਂ ਇੱਧਰ ਵਿਆਹ ਕਰਵਾਈ ਬੈਠਾ। ਹੁਣ ਮੈਂ ਭੈਣ ਨੂੰ ਕੀ ਜਵਾਬ ਦੇਵਾਂ? ਚੱਲ ਕੋਈ ਨਾ, ਇਹ ਤਾਂ ਹੁਣ ਮੈਨੂੰ ਹੀ ਹੱਲ ਕਰਨਾ ਪਊਗਾ। ਨਾਲੇ ਐਂ ਕਿਵੇਂ ਹੋ ਸਕਦਾ, ਜਿਹੜੇ ਉਹਦੇ ਬਣਦਾ ਜਵਾਕਾਂ ਦਾ ਹਿੱਸਾ, ਉਹ ਤਾਂ ਮੈਂ ਦਵਾ ਕੇ ਹੀ ਰਹੂੰਗੀ। ਚੱਲ ਨਾਲੇ ਮੇਰਾ ਵਿਆਹ ਤਾਂ ਖਾਧੀ ਖੜੀ, ਪਹਿਲਾਂ ਭੈਣ ਦਾ ਹੀ ਹੱਲ ਕਰਾਂ। ਚੱਲ ਪਹਿਲਾਂ ਕੰਮ ਤੇ ਜਾਵਾਂ, ਫੇਰ ਦੇਖਦੀ ਹਾਂ, ਭੈਣ ਨਾਲ ਤਾਂ ਆ ਕੇ ਫੇਰ ਗੱਲ ਕਰਦੀ ਹਾਂ।
ਖੇਤ ਵੀ ਬਾਹਲਾ ਕਵੇਲਾ ਹੋ ਗਿਆ, ਬਾਈ ਨੂੰ ਟਾਈਮ ਹੀ ਨਹੀਂ ਗਏ, ਮੈਂ ਜਾ ਕੇ ਰੋਟੀ ਫੜਾਇਆ ਮਾਂ ਦੀ। ਲੈ ਡੱਬਾ ਵੀ ਖਾਲੀ। ਓ ਬਾਈ!
ਓਏ ਹਾਂ, ਕਿਉਂ ਰੌਲਾ ਪਾਇਆ?
ਓਏ ਰੌਲਾ ਤਾਂ ਯਾਰ ਆਹ ਰੋਟੀਆਂ।
ਉਹ ਰੋਟੀ ਉਹ ਜਿਹੜੀ ਆਪਣੀ ਲੱਗੀ ਹੋਈ ਸੀ ਰੋਟੀਆਂ ਵਾਲੀ, ਉਹ ਬਿਮਾਰ ਹੋ ਗਈ, ਉਹ ਆਉਂਦੀ ਨਹੀਂ ਅੱਜ।
ਉਹ ਜੇ ਉਹ ਨਹੀਂ ਆਉਂਦੀ, ਤੂੰ ਓਨੇ ਟਾਈਮ ਚ ਲਾ ਤਾਂ ਲੈਂਦਾ, ਇਹ ਤਾਂ ਦੇਖ ਲੈਂਦਾ ਪਤੰਦਰਾ ਮੈਂ ਕਿਹੜੇ ਵੇਲਿਆਂ ਦਾ ਖੇਤ ਗਿਆ ਹੋਇਆਗਾ।
ਉਹ ਮੈਂ ਜਾਂਦਾ ਸੀ ਮੰਡੀ, ਮੈਂ ਕਿਹਾ ਅੱਜ ਕਣਕ ਦਾ ਹਿਸਾਬ ਕਰਾਈਏ, ਠੀਕ ਹੈ ਨਾ? ਉਹ ਉਧਰ ਮੈਂ ਕਿਹਾ ਸੇਠ ਨੂੰ, ਉਹਨਾਂ ਦਾ ਤੂੜੀ ਵਾਲਾ ਆਈ ਜਾਂਦਾ, ਉਹਨੂੰ ਪੈਸੇ ਦੇਣੇ ਆ। ਦੋ ਚਾਰ ਜਣੇ ਹੋਰ ਮੰਗੀ ਜਾਂਦੇ, ਉਹਨਾਂ ਨੂੰ ਪੈਸੇ ਦੇਣੇ ਆ। ਹੁਣ ਮੈਂ ਦੱਸ ਕੀ ਕਰਾਂ?
ਉਹ ਮੇਰਾ ਤਾਂ
ਜੇ ਮੈਂ ਰੋਟੀਆਂ ਪਕਾਉਣ ਲੱਗ ਜਾਂਦਾ, ਫਿਰ ਰੋਟੀਆਂ ਹੀ ਪੱਕਦੀਆਂ ਉੱਥੋਂ ਤੱਕ ਕੱਲੀਆਂ।
ਫਿਰਦਾ ਤਾਂ ਤੂੰ ਹਜੇ ਵੀ ਘਰੇ ਹੈਗਾ, ਮੇਰਾ ਤਾਂ ਖੁੱਡਾ ਰੜਿਆ ਪਿਆ ਭੁੱਖ ਨਾਲ ਯਾਰ, ਹੁਣ ਮੈਂ ਦੱਸ ਕੀ ਕਰਾਂ?
ਉਹ ਤੇਰੇ ਜੇ ਖੁੱਡਾ ਰੜਿਆ ਪਿਆ, ਚੌਲ ਬਣਾ ਕੇ ਰੱਖੇ ਪਿਆ ਭਰਾਵਾ। ਰੋਟੀਆਂ ਰੋਟੀਆਂ ਤੇ ਮੈਂ ਲਾਉਣ ਦਾ ਟਾਈਮ ਨਹੀਂ ਲੱਗਿਆ। ਉਹ ਚੌਲ ਖਾ ਲਾ ਨਾ, ਬਾਕੀ ਜਿੱਥੇ ਉੱਥੇ ਖੇਤ ਬੋਰ ਲਾਵਾਂਗੇ, ਉਦੋਂ ਨੇ ਕੜਾਹੀ ਉੱਥੇ ਲੱਗੇ ਹੋਣਗੇ ਤਿੰਨ ਚਾਰ ਜਣੇ, ਉਹਨਾਂ ਨੂੰ ਚੌਲ ਹੀ ਖਵਾ ਦੀ।
ਓਏ ਉਹਦੇ ਨਾਲ ਤਾਂ ਤੇਲ ਨਹੀਂ ਮਰਦੀ, ਸਾਰਾ ਦਿਨ ਫਿਰ ਪਾਣੀ ਪੀ ਜਾਂਦਾ, ਢਿੱਡ ਫੁਲਾ ਲਿਆ ਪਾਣੀ ਪੀ ਪੀ ਕੇ। ਯਾਰ ਤੂੰ ਐਂ ਤਾਂ ਦੇਖ ਲੈਂਦਾ ਵੀ ਦੋ ਰੋਟੀਆਂ ਹੀ ਲਾ ਦਿਆਂ ਮੈਂ।
ਉਹ ਮੇਰਾ ਹੁਣ ਮੇਰਾ ਕੀ ਕਸੂਰ ਆ ਭਰਾਵਾ ਯਾਰ, ਰੋਟੀ ਦਾ ਜੇ ਨਹੀਂ ਲੈਂਦੀ ਰੋਟੀ, ਮੈਂ ਕਿੱਥੋਂ ਲਵਾਂ ਤੈਨੂੰ ਰੋਟੀਆਂ?
ਨਾ ਰੋਟੀ ਬਿਨਾਂ ਭੁੱਖ ਮਰੇ।
ਜੋ ਰੋਟੀ ਲਾਉਣਾ ਹੀ ਆ ਤੈਂ।
ਆਪ ਵੀ ਤਾਂ ਖਾਧੀ ਹੋਊ ਕਿਤੋਂ।
ਉਹ ਮੈਂ ਕੁਛ ਨਹੀਂ ਖਾਧਾ, ਮੈਂ ਤਾਂ ਮੰਡੀ ਜਾਂਦਾ ਸੀ, ਮੈਂ ਤਾਂ ਦੋ ਸਮੋਸੇ ਤੇ ਖਾ ਲੂੰਗਾ, ਕਿਹੜੇ ਰੋਟੀਆਂ ਖਾਂਦੇ, ਮੈਂ ਤਾਂ ਚੌਲ ਬਣਾ ਕੇ ਰੱਖ ਦੇ ਤੈਨੂੰ, ਜੇ ਖਾਣੇ ਖਾ ਲਾ ਚੌਲ ਯਾਰ।
ਤੂੰ ਤਾਂ ਖਾ ਲੇਗਾ ਵੀ ਜਿੱਥੇ ਚੌਲ ਬਣਾਉਣ ਲੱਗਾ ਸੀ ਉੱਥੇ ਤੂੰ ਆਟਾ ਗੁੰਨ ਕੇ ਭਰਾ ਦੋ ਰੋਟੀਆਂ ਲਾ ਆਂਦਾ।
ਓਏ ਆਟੇ ਗੁੰਨਣ ਦਾ ਕਿੱਥੇ ਗੁੰਨਿਆ ਜਾਂਦਾ ਭਰਾਵਾ, ਨਾ ਹੁਣ ਗੁੰਨਿਆ ਜਾਵੇ ਨਾ ਹੈ ਕੋਈ ਲੈਣ ਮੱਥੋਂ। ਮੇਰੇ ਤਾਂ ਜਵਾਬ ਆ, ਸਿੱਧੇ ਹੱਥ ਖੜੇ ਆਪਣੇ ਤੋਂ, ਸਿੱਧੇ ਤੈਨੂੰ
ਤੇ ਹੁਣ ਤਾਂ ਚੱਲ ਤੂੰ ਐਂ ਆਦਾ ਕਿ ਵੀ ਸਾਰ ਲਾਂਗੇ, ਤੇ ਹੱਥ ਦਾ ਕਿਵੇਂ ਕਰਾਂਗੇ ਅਗਲੀ ਜੇ ਫੇਰ ਵੀ ਨਾ ਆਈ ਫੇਰ?
ਹੱਥ। ਉਹ ਫਿਰ ਸਿਆਪਾ ਤਾਂ ਆ ਹੀ ਜਾਣ, ਹੱਥ ਨੇ ਨਹੀਂ ਲਾਉਂਦਾ, ਮੈਂ ਤਾਂ ਮੁੱਲ ਫੜ ਲਿਆਉਂਗਾ ਉਥੋਂ।
ਹੱਥ ਨੇ ਵੀ ਲਾਉਣੀਆਂ ਤਾਂ ਪੈਣਗੀਆਂ।
ਲੈਂਦੀਆਂ ਲੈਂਦੀਆਂ ਨੇ ਰੋਟੀਆਂ, ਜੇ ਤੂੰ ਲਾ ਲੇਗਾ ਤਾਂ ਤੂੰ ਦੇਖ ਲੈ ਭਰਾਵਾ।
ਆਪਣੇ ਤਾਂ ਭਈ ਹੱਥ ਖੜੇ, ਆਪਣੇ ਤੋਂ ਤਾਂ ਜਮਾ ਨਹੀਂ ਰਹਿੰਦੀਆਂ ਰੋਟੀਆਂ ਨਾ, ਆਪਾਂ ਨੂੰ ਹਿਸਾਬ ਹੈਗਾ ਇੱਥੇ ਪਾਣੀ ਵਰਗਾ ਆਟਾ ਗੁੰਨ ਕੇ ਸੁੱਟ ਦਿਆਂਗੇ ਜਮਾ।
ਉਹ ਰੇ ਸਿਆਪਾ ਜਾਨ ਇੱਕ ਰੱਬ ਇਹੋ ਜਿਹਾ ਦੁਸ਼ਮਣ ਬਣਿਆ ਵੀ ਕੋਈ ਬਹੂ ਆਪਾਂ ਦੇ ਦੇ ਭੈਣ ਦਾ ਵੀਰਾ, ਚਾਰ ਰੋਟੀਆਂ ਲਾ ਦਿਆ ਕਰਨ, ਕੋਈ ਕੁੜੀ ਵੀ ਨਹੀਂ ਦਿੰਦਾ ਆਪਾਂ ਤਾਂ। ਭੈਣ ਦਾ ਖਸਮਾ ਇਹੋ ਜਿਹਾ ਘਰ ਬਾਰ ਹੈ, ਕੋਈ ਕਾਸੀ ਚੀਜ਼ ਦੀ ਘਾਟ ਨਹੀਂ।
ਉਹ ਕੀ ਪਤਾ ਤੂੰ ਹੀ ਕੋਈ ਇਹੋ ਜਿਹੀ ਭਾਨੀ ਮਾਰੀ ਹੋਊਗੀ, ਉਹਦਾ ਜਵਾਬ ਦੇਤਾ ਹੋਊ ਆਕੜ ਜਾ ਕੇ, ਹੋਰ ਤਾਂ ਕੀ ਹੋਇਆ ਹੋਣਾਗਾ।
ਪਤਾ ਨੀ ਕੀ ਹੋਇਆ ਭੈਣ ਦੇ ਵੀਰਾਂ ਨੂੰ। ਉਹ ਮੈਂ ਕਿਹਨੂੰ ਜਵਾਬ ਦੇਣਾ ਸੀ? ਮੈਂ ਤਾਂ ਕਿਸੇ ਨੂੰ ਜਵਾਬ ਦਿੱਤਾ, ਪਤਾ ਨਹੀਂ ਉਹ ਰੱਬ ਬੈਰੀ ਬਣ ਗਿਆ ਯਾਰ, ਕਰੀਏ ਕੀ ਹੁਣ ਦੱਸ? ਕੋਈ ਗੱਲ ਹੈ ਵੀ ਚੱਲ ਕੋਈ ਜਿਹੋ ਜਿਹੀ ਕੋਈ ਪਿੰਗੀ ਸਿੱਧੀ ਆ ਜਾਂਦੀ, ਚੱਲ ਰੋਟੀਆਂ ਤਾਂ ਪੱਕਦੀਆਂ ਹੋ ਜਾਂਦੀਆਂ ਘਰੇ।
ਹੁਣ ਫਿਰ ਚੌਲਾਂ ਨਾਲ ਹੀ ਸਾਰਨਾ ਪਊਗਾ।
ਚੌਲਾਂ ਨਹੀਂ ਸਾਰਨਾ ਪਊ ਹੁਣ। ਮੈਂ ਤਾਂ ਤੈਨੂੰ ਐਂ ਕਹਿਣਾ, ਚੱਲ ਮੈਂ ਤਾਂ ਸਾਰ ਲਾਂਦਾ, ਜੇ ਤੂੰ ਕਰਾ ਲਾ ਕਿਸੇ ਪਾਸੋਂ ਕੋਈ, ਤੇਰੇ ਵਰਗੇ ਮੁੰਡੇ ਤਾਂ ਸੋਹਣੇ ਸੁਨੱਖਿਆ ਭੈਣ ਦਾ ਵੀਰਾ।
ਉਹ ਤੇਰੇ ਹੁੰਦੇ ਤਾਂ ਮੈਨੂੰ ਮੇਰੇ ਨਾਲ ਕਿਹੜੇ ਡੋਲੇ ਤੋਰ ਦੂ, ਜਦੋਂ ਆਖਦੇ ਵੀ ਵੱਡਾ ਭਾਈ ਤਾਂ ਬੈਠਾ ਹੈਗਾ ਛੜਾ, ਮੇਰੇ ਨਾਲ ਕਿਹੜਾ ਤੋਰਦੇ।
ਬੜੇ ਸਿਆਪਾ ਜਾਨ ਨੂੰ।
ਭਾਲਦਾ ਇੱਥੇ ਤੂੰ ਡੋਲੇ ਮੈਨੂੰ। ਅਗਲਾ ਪਹਿਲਾਂ ਐ ਦੇਖਦਾਗਾ ਵੀ ਵੱਡਾ ਪਤਾ ਨਹੀਂ ਕਾਹਤੋਂ ਨਹੀਂ ਵਿਆਹ ਹੋਇਆ ਦਾ, ਵੀ ਕੋਈ ਕਾਣ ਮੀਣ ਹੋਊਗੀ।
ਉਹ ਫਿਰ ਉਹ ਕਾਮੀਨ ਕੀ ਹੋਣੀ ਸੀ ਯਾਰ, ਕੁਛ ਨਹੀਂ ਕਾਣਮੀਨ। ਆਹ ਸਿਆਪਾ ਜਾਨ ਨੂੰ ਸਾਰਾ ਪਤਾ ਨਹੀਂ ਕਿਹੋ ਜਿਹਾ ਕੁਛ ਹੋਇਆ, ਪਰਮਾਤਮਾ ਨੇ ਲੇਖ ਲਿਖਿਆ, ਇਹੋ ਜਿਹੇ ਮਾੜੇ ਕਰਮ ਲਿਖਿਆ, ਕੱਲੀ ਛੱਡ ਦੇ ਤੂੰ ਕੋਈ ਕੰਮ।
ਤੇ ਬਾਪੂ ਦਾ ਕਿਵੇਂ ਕਰੇਗਾ ਰੋਟੀ ਦਾ?
ਉਹ ਪਤਾ ਨਹੀਂ ਭਰਾ, ਬਾਪੂ ਨੂੰ ਚੌਲ ਖਵਾ ਦੀ, ਹੁਣ ਬਾਪੂ ਨੂੰ ਕਿੱਥੋਂ ਮੈਂ ਭੈਣ ਚੋਦ ਮਾਲ ਪੂੜੇ ਲਾ ਕੇ ਦੇਣਾ, ਫਿਰ ਉਹੀ ਗੱਲਾਂ ਯਾਰ। ਤੂੰ ਤਾਂ ਮੇਰੇ ਲੱਗ ਗਿਆ ਨਾ, ਮੈਂ ਭੈਣ ਚੋਦ ਦੱਸ ਤੁਹਾਡੀ ਤੀਵੀਂ ਰੱਖੀ, ਤੀਵੀਂ ਰੱਖੀ ਆ, ਮੈਂ ਤਾਂ ਜਨਾ ਦਾ ਖਾ ਲੋ ਚੌਲ, ਖਾ ਲੋ ਚੱਕ ਕੇ ਖਾਣੇ ਖਾ ਲੋ, ਨਹੀਂ ਖਾਣੇ ਨਾ ਖਾਓ, ਮਰੀ ਜਾਂਦਾ।
ਇਹ ਤਾਂ ਕਹਿ ਕੇ ਤੁਰ ਗਿਆ ਕਿ ਤੀਵੀਂ ਰੱਖੀ ਵੀ ਤੂੰ ਵੱਡਾ ਹੈਗਾ ਮੇਰੇ ਨਾਲੋਂ, ਤੈਨੂੰ ਨਹੀਂ ਆਖੂੰਗਾ, ਹੋਰ ਮੈਂ ਕਿਹਨੂੰ ਆਖੂੰਗਾ? ਇਹਦਾ ਵੀ ਸਰੇ ਹੀ ਪਿਆ, ਲਾ ਕੇ ਤੇ ਚੌਲ ਧਰਤੇ ਵੀ ਦੱਸ ਭਈਏ ਹੈਗੇ ਅਸੀਂ, ਖਾ ਲਓ ਚੌਲ। ਬਾਪੂ ਆ ਗਿਆ, ਉਹ ਗਾਲਾਂ ਮੈਨੂੰ ਕੱਢਣ ਲੱਗ ਜੂਗਾ। ਇਹਦਾ ਵੀ ਅਸਰ ਹੈ ਪਿਆਗਾ। ਹੁਣ ਤਾਂ ਖਾ ਲਾਂਗੇ, ਹੱਥਾਂ ਦੀ ਟੈਨਸ਼ਨ ਲੱਗੀ ਵੀ ਹੱਥ ਨੇ ਕਿਵੇਂ ਕਰਾਂਗੇ, ਦੋ ਦੋ ਡੰਗ ਨਾ ਆਪਣੇ ਤੋਂ ਖਾਦੇ ਜਾਣੇ।
ਉਹ ਤੂੰ ਕਿੱਧਰ ਚੱਲ ਪਿਆ, ਤਿਆਰ ਹੋ ਗਏ?
ਉਹ ਬਾਪੂ, ਮੈਂ ਤਾਂ ਮਾਨਸਾ ਜਿਹਾ ਗਾਣਾ ਆੜਤੀ ਦੇ।
ਅੱਛਾ।
ਉਹਨਾਂ ਦਾ ਹਿਸਾਬ ਕਿਤਾਬ ਜਿਹਾ ਕਰਿਆ ਮੈਂ, ਉਹ ਭੈਂਸ ਵਾਲੇ ਆਈ ਜਾਂਦੇ ਨੇ, ਤੂੜੀ ਵਾਲੇ ਆਈ ਜਾਂਦਾ ਸੀ, ਨਾਲੇ ਉਹ ਦੋ ਚਾਰ ਹੋਰ ਨੂੰ ਦੇਣੇ ਬੰਦੇ ਨੂੰ ਰੁਪਈਏ ਤੇ ਉਹਨਾਂ ਨੂੰ ਲਿਆ ਕੇ ਦੇਣਾ।
ਚਲੋ ਉਹਦਾ ਕਰਨੇ ਹਿਸਾਬ ਨਾਲ ਨਿਬੇੜ ਕੇ ਸਾਰਿਆਂ ਦੇ ਨਿਬੇੜ ਦੇ ਤੂੰ ਇਕੜ ਦੁਕੜ ਜੀ ਟੋਕ ਦਾ 1000 ਦੀ ਬੋਨੀ ਹੈ, ਲੱਖ ਦੀ ਬੋਨੀ ਹੈ। ਹੈਂ, ਤੇ
ਇਹ ਤਾਂ ਗੱਲ ਸਹੀ ਹੈ। ਗੱਲ ਕਰ ਬਾਪੂ ਯਾਰ, ਤੂੰ ਤੁਰਿਆ ਫਿਰਦਾ ਹੁੰਦਾ, ਤੈਨੂੰ ਇੰਨੀ ਤਾਂ ਪਤਾ ਹੀ ਆਣਾ, ਅੱਜ ਆਪਣੇ ਰੋਟੀ ਵਾਲੀ ਆਈ ਨਹੀਂ ਸੀ, ਉਹ ਛੋਟਾ ਬੜਬੜ ਕਰੀ ਜਾਂਦਾ ਸੀ। ਤੂੰ ਰੋਟੀ ਟੋਕਾ ਕਿਸੇ ਹੋਰ ਤੋਂ ਫੜ ਲਿਆਉਂਦਾ ਜਾਂ ਕਿਸੇ ਤੋਂ ਪਕਵਾ ਲੈਂਦਾ ਤਾਈ ਤੋਂ, ਇਹੋ ਜਿਹੀਆਂ ਗੱਲਾਂ ਤਾਂ ਕਰ ਲਿਆ ਕਰ।
ਮੈਨੂੰ ਹੁਣ ਕੀ ਮੈਨੂੰ ਕੀ ਪਤਾ ਵੀ ਰੋਟੀ ਆਈ ਨਹੀਂ, ਮੈਨੂੰ ਜਦੋਂ ਫੋਨ ਕਰਦਾ ਫਿਰ ਤਾਂ ਮੈਂ ਚਲੋ ਪਹਿਲਾਂ ਤੋਂ ਮੁੜ ਪੈਂਦਾ। ਮੈਂ ਤਾਂ 10 ਮਿੰਟ ਦਾ ਊਂ ਟਾਈਮ ਭਾਗਦਾ ਸੱਤੇ ਬੈਠਾ 10 ਮਿੰਟ, ਮੈਂ ਰੋਟੀ ਦਾ ਟਾਈਮ ਬੜੇ ਵਗ ਜਾਂਗੇ ਮੈਂ।
ਓਏ ਕਾਹਦੇ ਟਾਈਮ ਪਾਸ ਆਇਆ।
ਮੈਂ ਤਾਂ ਵਿਹਲਾ ਸੀਗਾ ਹੁਣ, ਮੈਨੂੰ ਕੀ ਪਤਾ, ਤੂੰ ਮੈਨੂੰ ਫੋਨ ਕਰਦਾ।
ਕੀ ਫੋਨ ਕਰਾਂ, ਤੂੰ ਘਰੇ ਵੜ ਜਾ ਮਾੜਾ ਮਾੜਾ, ਤੈਨੂੰ ਪਤਾ ਹੋਣਾ ਚਾਹੀਦਾ ਹੁਣ ਕੀ ਕਰੀਏ ਯਾਰ, ਉਹ ਬੁੜ ਬੁੜ ਉਹ ਕਰੀ ਜਾਂਦਾ ਸਾਰਾ ਦਿਨ।
ਉਹ ਘਰੇ ਮੈਂ ਇੱਥੇ ਹੁਣ ਕੰਧਾਂ 'ਚ ਵੱਜੀ ਜਾਵਾਂ ਬਿਨਾਂ ਮਤਲਬ ਬੁੜ ਬੁੜ ਕਰੀ ਜਾਂਦਾ, ਵੱਜੀ ਜਾ ਤੇ ਕੰਧਾਂ 'ਚ। ਘਰੇ ਵੜ ਜਾ, ਘਰੇ ਤੁਸੀਂ ਫਿਰਦੇ ਤਾਂ ਹੈਗੇ ਤੁਸੀਂ। ਕੀ ਕਰੀ ਜਾਂਦਾ ਸਰਦ ਨਾ ਇਸ ਨੂੰ ਦੇਖੀ ਜਾਇਆ ਕਰੋ।
ਉਹ ਹੋਰ ਕੀ ਕਰਾਂ ਬਾਪੂ ਯਾਰ, ਹੁਣ ਕਰਨ ਨੂੰ ਹੋਰ ਹੈ ਵੀ ਕੀ ਆ, ਸਾਰਾ ਦਿਨ ਤਾਂ ਖੇਤ ਤੁਰੇ ਫਿਰਦੇ ਰਹਿਣੇ ਹੈਗੇ।
ਓਏ ਉਹ ਬੁੜ ਬੁੜ ਕਰਦਾ ਗਿਆ, ਕੀ ਗੱਲ ਤੇ ਰੋਟੀ ਵਾਲੀ ਨਹੀਂ ਆਈ ਬਿਲਕੁਲ ਤੇ ਉਹਦੇ ਵਿੱਚ ਕੀ ਕੌਣ ਨਹੀਂ ਆਈ?
ਪਤਾ ਨਹੀਂ ਮੈਨੂੰ ਤਾਂ, ਉਹ ਕਹਿੰਦਾ ਪਤਾ ਨਹੀਂ ਬਿਮਾਰ ਬਮੂਰ ਹੋ ਗਈ, ਕਹਿੰਦਾ ਤਾਂ ਨਹੀਂ ਆਈ। ਉਹ ਤਾਂ ਉਹ ਚੌਲਾਂ ਦਾ ਕੁੱਕਰ ਭਰ ਕੇ ਧਰ ਗਿਆ, ਲਿਖਾਈ ਚੱਲ ਚੌਲ ਵੀ ਬੰਦੇ ਨੂੰ ਭੁੱਖ ਤਾਂ ਰੋਟੀ ਦੀ ਲੱਗੀ, ਚੌਲਾਂ ਨਾਲ ਭੁੱਖ ਕੇ ਮਰ ਜਾਊਗੀ ਨਾ, ਖਾਣ ਨੂੰ ਜੀ ਕਰਦਾ ਹੈਗਾ।
ਓਏ ਜਦੋਂ ਕੋਈ
ਉਹ ਹੁਣ ਖਾ ਲੈ, ਉੱਥੇ ਸਾਰਾ ਦਿਨ ਖੇਤ ਤੇ ਲੱਗੀ ਜਾਂਦੀ ਰਹਿੰਦੀ ਆ ਪਾਣੀ ਦੀ ਚੌਲ ਖਾ ਕੇ।
ਬੜਾ ਸਿਰ ਪੱਧ ਰਿਹਾ ਜਾਨ। ਮੈਂ ਉਹੀ ਭਖੜੇ ਕਰਦਾ ਫਿਰਦਾ ਸੀ ਸਿਆਪੇ ਤਾਂ ਮੈਂ ਐਂ ਮੇਰਾ ਕਿਹੜਾ ਉੱਥੇ ਬੇਰ ਲਾਏ ਸੀ ਉਹਨਾਂ ਦੇ ਬਿੰਦੇ ਬਿੰਦੇ ਜਾਨਾ ਸਰੀਕਾ ਦੇ ਮਹਾ ਜੇ ਕੋਈ ਮੂੰਹ ਸਿਰ ਕਰ ਲੈਣਾ ਇੱਕ ਦਿਨ ਗੱਲ ਜੀ ਸੇੜੀ ਤੇ ਉਹਨਾਂ ਨੇ ਜੇ ਮਹਾ ਜੇ ਕੀ ਹੈਗਾ ਹੱਥ ਤੋਰਨ, ਮੈਂ ਰੋਜ਼ ਬਹਾਨੇ ਨਾਲ ਵਗ ਜਾਣਾ ਕਿਤੇ ਉਸ ਦੇ ਬਹਾਨੇ, ਕਿਤੇ ਕਿਸੇ ਬਹਾਨੇ।
ਉਹ ਬਾਪੂ ਯਾਰ ਤੂੰ ਇਹਦਾ ਅੱਛਾ, ਉਹ ਮੈਂ ਵੀ ਤੈਨੂੰ ਐਂ ਆਦਾਂਗਾ ਵੀ ਹੋਰ ਨਹੀਂ ਕੁਛ ਹੁੰਦਾ, ਇਸੇ ਦਾ ਹੀ ਕਰ ਲੈ, ਕੋਈ ਬੰਨ ਸੁੱਪ ਕਰਦੇ। ਮੇਰੇ ਤੋਂ ਤਾਂ ਹੁਣ ਉਹਨਾਂ ਟਾਈਮ ਹੁੰਦਾ ਵੀ ਨੀ ਜਿੰਨਾ ਟਾਈਮ ਮੂਹਰੇ ਉਹ ਬੈਠਾ ਹੈਗਾ। ਅਗਲਾ 100 ਸਵਾਲ ਕਰਦਾ ਵੀ ਲੈ ਵੱਡਾ ਭਾਈ ਕਾਹਦੇ ਵਾਸਤੇ ਰੱਖਿਆ ਗਿਆ, ਜਿੰਨਾ ਟਾਈਮ ਵੀ ਛੋਟੇ ਨੂੰ ਪਹਿਲਾਂ ਕਿਵੇਂ ਕਰ ਦਈਏ।
ਕੀ ਪਤਾ ਕੀ ਤੁਹਾਡੇ ਸੰਜੋਗ ਮੰਨ ਤੇ ਕੀ ਭੁੰਨ ਕੇ ਬੀਜਾਂਗਾ। ਕੁੱਲ ਦੇ ਭੈਣ ਦਾ ਦੋ ਦੋ ਕਿੱਲੇ ਵਾਲੇ ਤੇ ਹੋ ਜਾਂਦਾ। ਤੁਹਾਨੂੰ ਤਾਂ ਚੰਗੇ ਭਲੇ ਸਾਰਾ ਕੰਮ ਕਰ ਦੋ, ਸਾਰਾ ਕੁਛ ਹੈਗਾ।
ਆਨਾ ਕਿੱਧਰੋਂ ਜਾਣ ਨੂੰ।
ਓਏ ਉਹੀ ਤਾਂ ਗੱਲ ਹੈ।
ਮੈਨੂੰ ਨਹੀਂ ਸਮਝ ਆਉਂਦੀ ਇਹ ਗੱਲ ਵੀ ਕੀ ਭਾਣਾ ਬਣ ਬਣ ਕੀ ਗਿਆ ਇਹ। ਉਸੇ ਦੀ ਗੱਲ ਚੱਲਦੀ ਸੀ, ਉਹਨਾਂ ਨੇ ਚਲਾਈ ਸੀ ਕਿਹੜਾ ਗੱਲ ਜੀ, ਗਾਹਾਂ ਮੁੜ ਕੇ ਗੱਲ ਤੋਰੀ।
ਅੱਛਾ।
ਅੱਗੇ ਵੀ ਹੁਣ ਤਾਂ ਕਿ ਠੀਕ ਹੈ।
ਹੂੰ।
ਉਹ ਛੱਡੀ ਛੁੱਡੀ ਪਤਾ ਨਹੀਂ ਜਵਾਕ ਇੱਕ ਦੋ, ਮੈਂ ਤਾਂ ਇਹ ਵੀ ਜਵਾਕਾਂ ਨੂੰ ਕਦਾ ਆਪਾਂ ਨੂੰ ਤਾਂ ਕੀ ਹੈਗਾ।
ਉਹ ਜਵਾਕਾਂ ਨੂੰ ਕੀ ਹੁੰਦਾ ਬਾਪੂ ਯਾਰ, ਪੱਕਾ ਰੋਟੀ ਦਾ ਤਾਂ ਆਪਣਾ ਹੋਣਾ ਔਖਾ ਹੋਇਆ ਪਿਆ, ਆਪਣਾ ਤਾਂ ਰੋਟੀ ਦਾ ਇੱਕ ਮਸਲਾ ਹੈਗਾ। ਜਵਾਕਾਂ ਦਾ ਤਾਂ ਤੂੰ ਐ ਲਾ ਲਾ, ਜੇ ਜਵਾਕ ਆਉਣਗੇ ਤਾਂ ਕੋਈ ਮੰਗ ਰਹੇ ਸਭ ਸਭੀ ਦਾ ਲੈ ਕੇ ਆਉਣਗੇ ਆਪਦਾ ਤਾਂ ਉਹ।
ਉਹ ਕੁਛ ਕਰਕੇ ਤਾਂ ਨਿਮੇੜੇ ਹੋਊ ਕਿਸੇ ਨੇ ਕੋਈ ਉਹਨਾਂ ਦਾ ਉਹ ਜਿਹੜਾ ਆ ਬਾਕੀ ਜਿਹੜਾ ਆਪਦਾ ਖਾਣਗੇ, ਜਿਹੜਾ ਜੀ ਆਊਗਾ ਕੋਈ ਆਪਣਾ ਮੂੰਹ ਸਿਰ ਬਣ ਜੇ ਕੋਈ ਗੱਲ ਆ।
ਹੋਰ। ਹੂੰ। ਆਪਾਂ ਨੂੰ ਤਾਂ ਯਾਰ ਰੋਟੀ ਦਾ ਔਖਾ ਹੋਇਆ ਪਿਆ।
ਗੱਲ ਕਰ ਵੀ ਹੁਣ ਮੁੜ ਕੇ ਗੱਲ ਹੀ ਨਹੀਂ ਗਾਹਾਂ ਚਲਾਈ ਹੈ ਜੇ ਉਹਨੇ, ਮੈਂ ਹੁਣ ਕਰਾਂ ਕੀ ਕਿਵੇਂ ਕਰੀ।
ਤੂੰ ਮਾੜਾ ਮੋਟਾ ਹਾੜੇ ਪੈ ਜਾ ਉਹਨਾਂ ਦੇ, ਕਹਿ ਕਹਾ ਕੇ ਉਹਨੂੰ ਕਹਦੇ ਵੀ ਕਰ ਦੋ। ਉਹਨਾਂ ਕਹਦੇ ਅਸੀਂ ਤੁਹਾਡਾ ਮਾਨ ਤਾਨ ਕਰ ਦਿਆਂਗੇ ਜਿਹੜਾ ਕਰਨਾ ਹੋਇਆ।
ਉਹ ਮੈਂ ਤਾਂ ਉਹਨਾਂ ਨੂੰ ਤੇਰੇ ਬਿਨਾਂ ਆਖੇ ਤੋਂ ਆਖਿਆ ਸੀ ਵੀ ਲੋਕ ਛਾਪ ਪਾਉਂਦੇ ਨਾ, ਮੈਂ ਤਾਂ ਕੜਾ ਪਾ ਦੂੰ।
ਹੂੰ। ਅਸੀਂ ਤਾਂ ਕੜਾ ਪਾ ਦਿਆਂ ਕਹਦੇ।
ਮੈਂ ਤਾਂ ਇਹ ਗੱਲ ਕਹੀ ਸੀ ਵੀ ਭਾਈ ਕੜਾ ਪਾਉਂ ਵਿਚੋਲਪੁਣੇ ਦਾ, ਕੱਲੀ ਛਾਂਪ ਤੇ ਨਹੀਂ ਸਰਦਾ, ਛੂਟ ਜਿਹੋ ਜਿਹਾ ਮਰਜੀ ਲੈ ਲਈ ਭਾਈ।
ਹੂੰ।
ਇਹੋ ਜਿਹੀਆਂ ਗੱਲਾਂ ਕਰਕੇ ਆਏ, ਮੈਨੂੰ ਕੀ ਇਹ ਤੁਸੀਂ ਮੈਨੂੰ ਕੀ ਸਿਖਾਉਣੋ ਗੱਲ ਕਰਨੀ।
ਤੂੰ ਬੁੜੀ ਨੂੰ ਹੀ ਲਾਲਚ ਦੇਈ ਮਾੜਾ ਜਿਹਾ, ਬੰਦਾ ਤਾਂ ਹਜੇ ਐ ਮੰਨ ਜਾਂਦਾ, ਬੁੜੀ ਨੂੰ ਸਮਝਦੀ ਇਹਨਾਂ ਚੀਜ਼ਾਂ ਦਾ ਵੱਧ ਲਾਲਚ ਹੋ ਜਾਂਦਾ।
ਬੁੜੀ ਨੂੰ ਕਿਹਾਗਾ ਪਾਨਾ, ਬੁੜੀ ਨੂੰ ਬਥੇਰਾ ਇਹ ਗੱਲ ਤੋਰੀ ਸੀ, ਉਹ ਮੈਂ ਵੀ ਕੜਾ ਪਵਾ ਲਿਆ ਤੇ ਉਹ ਚੂੜੀ ਪਵਾ ਲਈ ਹੈ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ। ਹੂੰ।
ਮੈਂ ਇਹ ਨਹੀਂ ਕਹਿੰਦਾ ਵੀ ਛਾਂਪ ਹੀ ਪਵਾਉਂਗਾ ਮੈਂ ਤਾਂ ਤੁਹਾਡਾ ਨਹੀਂ। ਮੈਂ ਆਖਿਆ
ਬੁੜੀਆਂ ਤਾਂ ਸਮਾਂ ਦੀ ਫੋਨ ਤੇ ਫੋਨ ਕਰੀ ਜਾਂਦੀਆਂ ਰਹਿੰਦੀਆਂ ਮਗਰ।
ਉਹ ਫਿਰ ਚਲਾਊਗੀ, ਮੈਨੂੰ ਐ ਸੀ ਵੀ ਉਹ ਚਲਾਵੇ ਆਪੇ।
ਤੂੰ ਦੇਖ ਲੈ ਯਾਰ ਬਾਪੂ, ਰੋਟੀ ਦਾ ਦੇਖ ਹੁਣ ਹੈ ਹੀ ਨਹੀਂ, ਜੇ ਚੌਲ ਖਾਣੇ ਆ ਤਾਂ ਉਹ ਪਏ ਆ, ਤੂੰ ਮੈਂ ਤਾਂ ਖਾਂਦਾ ਨਹੀਂਗਾ। ਮੈਂ ਤਾਂ ਉੱਥੇ ਨਾਲ ਇਹਨਾਂ ਦੇ ਬਲਕਰਨੇ ਕੇ ਆਊਗੀ ਤਾਂ ਹੈਗੀ ਰੋਟੀ, ਮੈਂ ਤਾਂ ਖੇਤ ਉੱਥੇ ਹੀ ਖਾ ਲਊ।
ਉਹ ਭਾਈ ਮੈਨੂੰ ਤਾਂ ਹੁਣ ਢਿੱਡ ਭਰਨੇ ਪਊ, ਚੌੜਾ ਨਾ ਭਰਨਾ ਚਲੋ ਕੀ ਕਰਾਂ ਯਾਰ, ਜੰਮਣੇ ਦਾ ਸਿਆਪਾ ਹੈ।
ਤੂੰ ਖਾ ਲਈ ਫਿਰ। ਮੈਂ ਤਾਂ ਉਹਨੂੰ ਆਥਣ ਦਾ ਕਿਹਾ, ਮੈਂ ਕਿਹਾ ਨਹੀਂ ਤਾਂ ਫਿਰ ਆਉਣ ਲੱਗਿਆ ਲਿਆਈ ਰੋਟੀਆਂ, ਚੌਲ ਚੂਲ ਤਾਂ ਆਪਣੇ ਤੋਂ ਖਾਦੇ ਨਹੀਂ ਜਾਂਦੇ।
ਉਹਨੇ ਫਿਰ ਚਾਰ ਥੱਪਣ ਦਾ ਕੀ ਫਾਹਾ ਆਉਂਦਾ ਸੀਗਾ ਜਾਂ ਤੂੰ ਆਪ ਥੱਪ ਲੈਂਦਾ।
ਉਹ ਮੈਂ ਉਹਨੂੰ ਇਹੀ, ਉਹ ਮੈਨੂੰ ਤਾਂ ਆਟਾ ਨਹੀਂ ਗੁੰਨਣਾ ਆਉਂਦਾ ਹੈਗਾ, ਇਹ ਨਹੀਂ ਪਤਾ ਢਿੱਲਾ ਹੋ ਜਾਏ, ਨਹੀਂ ਪਤਾ ਕਾਲੜਾ ਕਰਦਾ। ਮੈਂ ਉਹਨੂੰ ਇਹੀ ਆਖਿਆ ਸੀਗਾ, ਮੈਂ ਕਿਹਾ ਤੂੰ ਜਾਣਾ ਤਾਂ ਜੇ ਹੋਣਾ ਹੈਗਾ ਮੰਡੀ ਨੂੰ, ਐਦੂ ਪਹਿਲਾਂ ਤਾਂ ਚਾਰ ਰੋਟੀਆਂ ਲਾ ਜਾਂਦਾ ਤੂੰ ਕਦੋਂ ਦਾ।
ਉਹ ਵੀ ਕਰਕੇ ਰਾਜੀ ਨਹੀਂ, ਉਹ ਵੀ ਕਰਕੇ ਰਾਜੀ ਨਹੀਂ ਸਿਆਪੇ ਜਾਣ ਨੂੰ ਕੋਲ ਜੋ ਚੰਗੇ ਭਲੇ ਜਦੋਂ ਆਏ ਪਤਾ ਆਪਾਂ ਨੂੰ।
ਉਹੀ ਤਾਂ ਗੱਲ ਹੈ। ਉਲਟਾ ਮੈਨੂੰ ਜਵਾਬ ਦਿੰਦਾ, ਕਹਿੰਦਾ ਮੈਂ ਕਿਹੜਾ ਤੁਹਾਡੀ ਤੀਵੀਂ ਰੱਖੀ ਜਾਂਦਾ, ਕਰ ਲਾ ਗੱਲ।
ਉਹ ਬਾਗ ਨੂੰ ਬਾਗ ਧੀਮੀ ਰੱਖੀ।
ਉਹ ਕਿਹੜਾ ਸਿੱਧਾ ਬੋਲਦਾ ਮੂਹਰੋਂ।
ਜੇ ਫਿਰ ਉਹੀ ਗੱਲ ਤਾਂ ਕਹਿੰਦੇ ਹੁੰਦੇ ਨੇ, ਜੇ ਮੂੰਹ ਸਿੱਧਾ ਹੋਵੇ ਚੱਜ ਦਾ ਹੋਵੇ ਕੋਈ ਮੂੰਹ ਸਿੱਧਾ ਰੱਜ ਨੂੰ ਬਣਨਾ ਹੁੰਦਾ ਦਾ।
ਉਹੀ ਗੱਲ, ਜ਼ਬਾਨ ਹੀ ਪੁੱਠੀ ਹੈ।
ਪਹਿਲਾਂ ਲਾਈਟਾਂ ਦੇ ਇਹਦੀ ਜੀਭ ਨੇ ਜਿਹੜਾ ਕੰਮ ਕਰੇ ਇਹਦੀ ਜੀਭ ਨੇ ਕਰੇ ਇੱਥੋਂ ਤੱਕ।
ਮੈਂ ਤਾਂ ਉਹਨੂੰ ਆਖਿਆ ਸੀ, ਮੈਂ ਵੀ ਤੇਰੇ ਲੱਛਣ ਹੀ ਮਾੜੇ ਹੋਣਗੇ। ਪਹਿਲਾਂ ਅੱਛਾ।
ਚੰਗਾ ਭਲਾ ਤਾਂ ਸੰਘੇੜਾ ਤੋਂ ਹੁੰਦਾ ਸੀ, ਇਹੋ ਜਿਹਾ ਵਧੀਆ ਰਿਸ਼ਤਾ ਸੀ। ਅਜੇ ਤਾਂ ਮੈਂ ਦੇਖ ਕੇ ਲਊਂਗਾ, ਦੇਖ ਲਾ, ਦੇਖਦੇ ਦੇਖਦੇ ਨੂੰ 18 ਸਾਲ ਲੰਘ ਗਏ, ਦੇਖ ਲਿਆ।
ਮੈਨੂੰ ਤਾਂ ਉਹਦਾ ਕਹਿੰਦਾ ਕਿ ਊਂ ਹੀ ਨਹੀਂ ਹੋਇਆ, ਕਹਿੰਦਾ ਮੈਂ ਤਾਂ ਕੋਈ ਗਲਤੀ ਨਹੀਂ ਕਹਿੰਦਾ।
ਆਹ ਉਹੀ ਨਹੀਂ ਹੋਇਆ ਅੱਜ ਘਰੋਂ ਆਏ ਮੁੜੇ ਤਿੰਨ ਵਾਰੀ ਅਗਲੀ ਹੈਂ, ਹੱਥ ਬੰਨ ਕੇ ਗਏ ਮੁੜ ਕੇ, ਕਹਿੰਦਾ ਮੈਂ ਤਾਂ ਅੱਜ ਦੇਖ ਕੇ ਲਊਂ, ਭੂਤ ਚੜਿਆ ਸੀਗਾ।
ਲੈ, ਫੇਰ ਦੱਸ ਅਗਲੇ ਦਾ ਕੀ ਕਸੂਰ ਹੈ?
ਦੇਖ ਲੈ ਹੁਣ ਦੇਖਦਾ, ਅਜੇ ਤਾਂ ਮੈਂ ਨਿਆਣਿਆ ਕਹਿੰਦਾ ਦੇਖ ਕੇ ਲਊਂਗਾ।
ਹੁਣ ਫਿਰ ਚੰਗਾ ਹੈਗਾ ਤਾਂ ਹੀ ਲੋਕਾਂ ਦੇ ਹੱਥਾਂ ਕਿੰਨੀ ਝਾਕੀ ਜਾਂਦਾ ਫਿਰ।
ਨਿਆਣਾ ਹੈਗਾ 28 22 ਸਾਲ ਦਾ ਸੀ ਉਦੋਂ ਜਦੋਂ ਇਹ ਗੱਲ ਹੋਈ।
ਅੱਛਾ।
ਮੈਂ ਤੂੰ 22 23 ਸਾਲ ਦਾ ਹੋ ਗਿਆ, ਕੀ ਗੱਲ ਹੈ ਨਿਆਣਾ ਤੂੰ ਕਿੱਥੇ।
ਹੂੰ।
ਮੁੜ ਕੇ 18 ਸਾਲ ਹੋ ਗਏ ਉਹ ਗੱਲ।
ਲੈ।
ਹੁਣ ਕਹਿੰਦੇ ਹੁਣ ਐ ਆ ਵੀ ਕੋਈ ਰੋਟੀ ਵਾਲੀ ਆ ਜੇ, ਹੁਣ ਰੋਟੀ ਵਾਲੀਆਂ ਐ ਬੱਗ ਛੱਡਦਾ ਉੱਥੇ ਵੀ ਫੜੀ ਲਿਆਉਣੀ ਆ ਮਾਂ।
ਐ ਰੋਟੀ ਕੌਣ ਪਕਾ ਕੇ ਦਿੰਦਾ ਹੈਗਾ?
ਹੁਣ ਤਾਂ ਕਹਿੰਦੇ ਕਹੋ ਉਹਨਾਂ ਨੂੰ ਕੋਈ 50-50 ਕਿੱਲੇ ਵਾਲੇ ਤੁਰੇ ਫਿਰਦੇ ਧੱਕੇ ਖਾਂਦੇ।
ਅੱਜ ਕੱਲ ਤਾਂ ਉਹੀ ਤਾਂ ਗੱਲ ਹੈ।
ਕੁੜੀਆਂ ਦੀ ਤੋਰ ਪੈ ਗਈ, ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਉਹ ਬਾਹਰ ਜਾਈ ਜਾਂਦੀਆਂ ਗਾ, ਇਹਦੇ ਤੁਰੇ ਫਿਰਦੇ ਧੱਕੇ ਖਾਂਦੇ।
ਉਹਦਾ ਬਾਹਰ ਜਾਈ ਜਾਂਦੇ ਨੇ। ਬਾਕੀ ਐਡਾ ਪੜਿਆ ਲਿਖਿਆ ਨੀ ਗਾ ਇਹ ਵੀ ਉਹਦੀ ਹੋ ਜੂ।
ਆਹ ਪੜਿਆ ਲਿਖਿਆ ਗਾ, ਮੈਂ ਕੋਕ ਪੜਿਆ ਹੈਗਾ, 12 ਪੜ੍ਹ ਕੇ ਇੱਥੇ ਆਪਣੇ ਉਹ ਇੱਥੇ ਹੀ ਰੁਲ ਗਿਆ ਖੇਤਾਂ 'ਚ।
ਚੱਲ ਕੋਈ ਨਾ, ਤੂੰ ਖਾ ਲਾ ਫਿਰ, ਮੈਂ ਤਾਂ ਆਪ ਘੰਟੇ ਕੁ ਤੱਕ ਜਾਣਾ ਹੈਗਾ ਕਿ ਉਹ ਮਸ਼ੀਨ ਜੀ ਬੰਦ ਕਰਤੀ ਸੀ ਮਿਸਤਰੀ ਨੇ, ਕਹਿੰਦਾ ਮੈਨੂੰ ਕੰਮ ਆ, ਕਹਿੰਦਾ ਮੈਂ ਜਾ ਕੇ ਆਉਣਾ ਹੈਗਾ, ਫਿਰ ਬਾਅਦ ਜਾਣਾ ਮੈਂ ਵੀ ਖੇਤ।
ਚੱਲ ਜਾ ਭਾਈ, ਉਹਦਾ ਕੰਮ ਕਰਨਾ ਆਉਣਾ ਹੀ ਹੈ, ਮੂਹਰੇ ਝੋਨਾ ਲਾਉਣਾ, ਫਿਰ ਟਾਈਮ ਹੀ ਲੋਟ ਆਉਂਦਾ ਨਹੀਂ।
ਉਹਦਾ ਚੱਲ ਫਿਰ ਕਰਨੇ ਕਿਆ ਨਾ, ਇੰਨਾ ਲੋਟ ਹੈਗਾ ਵੀ ਹਜੇ ਉੱਥੇ ਕੋਲੇ ਆ ਜਾਂਦੇ ਹੈਗੇ, ਉਹਨਾਂ ਦਾ ਰੋਟੀ ਟੋਕਾ ਆ ਜਾਂਦਾ ਹੈਗਾ, ਨਹੀਂ ਤਾਂ ਝੱਕ ਦੇ ਹੀ ਖੜੇ ਸੀ।
ਉਹ ਫਿਰ ਉਹ ਸਾਰਾ ਦਿਨ ਆਪਣੇ ਘਰੇ ਤੁਰਿਆ ਫਿਰਦਾ, ਆਪਾਂ ਨੀ ਜਵਾਬ ਦਿੱਤਾ ਅਗਲੇ ਨੂੰ, ਅਗਲਾ ਕਿਨੂੰ ਉਹ ਕਰਦਾ।
ਹੂੰ
ਹੁਣ ਉਹ ਵੀ ਉੱਪਰ ਕਿਤੇ ਲੱਸੀ ਨੂੰ ਚਿੰਬੜ ਗਿਆ, ਦੁੱਧ ਨੂੰ ਚਿੰਬੜ ਗਿਆ, ਆਪਾਂ ਕਿਤੇ ਸੋਚਿਆਗਾ ਵੀ ਕਿਉਂ ਭਾਈ ਤੂੰ ਇੱਥੇ ਕਿਉਂ ਕਰਦਾ? ਉਹ ਜਿਹਾ ਅਗਲੇ ਨੂੰ ਆਪ ਸੋਚਣਾ ਪੈਂਦਾ। ਇਹਦਾ ਕਿਸੇ ਨੂੰ ਗਿੱਟ ਨਿਓ ਫੇਰ ਹੱਥ ਨਹੀਂ ਆਉਂਦਾ ਹੈਗਾ।
ਹੂੰ
ਐਂ ਥੋੜਾ ਹੁੰਦਾ ਵੀ ਮਿਣਕੀ ਉਹ ਕਰੀ ਜਾਂਦਾ।
ਚੱਲ ਬਸ ਊਂ ਤਾਂ ਕੱਲ ਦਾ ਕੰਮ ਰਹਿ ਗਿਆ, ਬਸ ਕੱਲ ਨੂੰ ਨਿਬੜੀ ਜਾਊਗਾ, ਲੱਗ ਹੀ ਜਾਊ ਮਤਲਬ।
ਚੱਲ ਇਹ ਵੀ ਚੰਗਾ ਹੋ ਗਿਆ ਜਿਹੜਾ ਉਹਦੇ ਨਾਲ ਠੇਕੇ ਹੀ ਕਰ ਲਿਆ। ਜੇ ਕਿਤੇ ਭਖੜਾ ਊਂ ਕਰ ਲੈਂਦਾ ਇੱਥੇ, ਐ ਲੈ ਰੋਟੀ ਵਾਲੀ ਜਾਈ ਨਹੀਂ ਸੀ ਖੇਤ, ਬੰਦੇ ਬੰਦੇ ਕੀ ਬਣਦਾ ਉਹਦਾ ਨਾਲ।
ਹੂੰ ਤੇ ਭੱਜ ਜਾਂਦਾ ਨਾਲੇ ਸੌ ਸੌ ਕੋਲੇ ਗਾਹਾਂ ਗੱਲ ਕਰਦਾ ਅਗਲਾ।
ਹਾਂ, ਕਰਦੇ ਆ ਲਾ ਕਿਦੋਂ ਉਹ ਕਰਦਾ ਆ ਲਾ।
ਹੂੰ
ਚੱਲ ਕਰਦਾ ਬਿਲਾ ਮੈਂ ਕੋਈ ਨਹੀਂ, ਤੇ ਤਾਈ ਨੂੰ ਦੂਜੀ ਦੇ ਗਲ ਪੈਣਾ ਵੱਡੀ ਦੇ ਹੈਂ, ਵੀ ਭਾਈ ਤੂੰ ਕਰ ਕੁਛ ਨਹੀਂ ਕਰਾਉਂਦਾ।
ਹੋਰ ਤਾਈ ਨੂੰ ਕਹੇ ਤੂੰ, ਕਹਦੇ ਕੁਛ ਨੀ ਹੁੰਦਾ, ਕਿਵੇਂ ਜਿਹੋ ਜਿਹਾ ਹੁੰਦਾ ਕਹਦੇ ਵਿੰਗਾ ਟੇਢਾ ਕਰਾ ਦੇ, ਅਸੀਂ ਤਾਂ ਕਦੇ ਕਿਸ ਚੀਜ਼ ਤੋਂ ਜਵਾਬ ਨਹੀਂ ਦਿੰਦੇ, ਚਾਹੇ ਜਵਾਕ ਆ ਜਾਣ ਚਾਹੇ ਕੁਛ ਮਰਜ਼ੀ ਹੋਵੇ, ਸਾਡੇ ਤਾਂ ਰੋਟੀ ਪੱਕਣੀ ਚਾਹੀਦੀ।
ਹਾਂ, ਐ ਤਾਂ ਨਾ ਨਾ ਕੋਈ ਗੱਲ ਨਹੀਂ, ਮੈਂ ਬਸ ਤੋਰਦਾ ਕਿ ਉਹ ਗੱਲ ਦੁਬਾਰੇ ਤੋਰਦਾ ਉਹ ਕਰਕੇ ਵੀ ਕੋਈ ਗੱਲ ਨਹੀਂ, ਵੀ ਕਿੱਡੇ ਕਿੱਡੇ ਕੇ ਜਵਾਕ ਹੈ ਭਾਈ, ਕੀ ਗੱਲ ਹੈਗੀ ਹੈਂ, ਕੋਈ ਕਹਾਣੀ ਦਾ ਆਪਾਂ ਨੂੰ ਉਹ ਨਹੀਂ ਇਹੀ ਜੀ ਦਾ, ਕੋਈ ਆਪਦੇ ਕਰਮ ਖਾਣੇ ਜਵਾਕਾਂ ਨੇ, ਆਪਣੇ ਕਿਹੜਾ ਕਾ ਹੁੰਦਾ ਹੈ।
ਹੂੰ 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 ਚੱਲ ਪਾ ਲਾ ਤੂੰ ਤਾਂ ਚੌਲ ਖਾ ਲੈ ਫਿਰ।
ਚਲੋ ਠੀਕ ਹੈ, ਚੰਗਾ ਜਾਇਆ ਮੈਂ ਤੂੰ ਖੇਤ ਨੂੰ ਜੇ ਆ ਗਿਆ ਹੋਊਗਾ ਜੇ 10 ਮਿੰਟ ਕੰਮ ਸੀ ਨੂੰ।
ਹਾਂ ਬਸ ਜਾਨਾ ਗਾ ਮੈਂ ਵੀ। ਹੋਰ ਦੇਖ ਲਾ, ਮੈਨੂੰ ਤਾਂ ਚਾਰੀ ਜਾਂਦਾ ਗੱਲਾਂ 'ਚ, ਕਹਿੰਦਾ ਮੇਰਾ ਤਾਂ ਕੋਈ ਕਸੂਰ ਹੀ ਨਹੀਂ ਸੀਗਾ, ਕਹਿੰਦਾ ਇਹ ਤਾਂ ਊਂ ਹੀ ਨਹੀਂ ਹੋਇਆ, ਕਹਿੰਦਾ ਪਤਾ ਨਹੀਂ ਕਾਹਤੋਂ ਜਵਾਬ ਦੇ ਜਾਂਦੇ। ਆਹ ਗੱਲ ਦਾ ਤਾਂ ਹੁਣ ਬਾਪੂ ਤੋਂ ਪਤਾ ਲੱਗਦਾ ਹੈਗਾ ਵੀ ਜਵਾਬ ਤਾਂ ਆਪ ਨੇ ਦਿੱਤਾ ਹੈਗਾ, ਤੇ ਦੱਸ ਅਗਲੇ ਦਾ ਕੀ ਕਸੂਰ ਹੈ ਫਿਰ? ਕਸੂਰ ਤਾਂ ਸਾਰਾ ਆਪਦੇ ਆਪ 'ਚ ਹੀ ਹੈਗਾ। ਹੁਣ ਤਾਂ ਹੀ ਫਿਰ ਲੋਕਾਂ ਦੇ ਹੱਥਾਂ ਕਿੰਨੀ ਝਾਕੀ ਜਾਂਦਾ ਹੈਗਾ। ਆਹੋ ਖਾ ਲੈ ਹੁਣ ਤਾਈ ਦੀਆਂ ਪੱਕੀਆਂ ਰੋਟੀਆਂ। ਚਲੋ ਮੈਂ ਇਹ ਮਿਸਤਰੀ ਨੂੰ ਪੁੱਛਾਂ ਯਾਰ, ਜਾਈਏ ਸਮਾਂ ਦੀ ਖੇਤ।
ਲੈ ਚੰਗਾ ਹੋ ਗਿਆ ਜਵਾਕ ਤਾਂ ਨਾ ਟਿਊਸ਼ਨ ਤੇ ਜਾ ਵੜੇ। ਉਹਨਾਂ ਦੇ ਸਾਹਮਣੇ ਨਾ ਮੈਂ ਤਾਂ ਡਿੱਗੀ ਗੱਲ ਵੀ ਨਹੀਂ ਕਰ ਸਕਦੀ। ਉਹਨਾਂ ਦੇ ਸਾਹਮਣੇ ਬਣਾਉਟੀ ਖੁਸ਼ ਹੋਣਾ ਪੈਂਦਾ ਮੈਨੂੰ ਵੀ ਹੁਣ ਮੈਂ ਖੁਸ਼ ਹਾਂ ਪੁੱਤ, ਪਰ ਵਿੱਚੋਂ ਕੀ ਦੱਸਾਂ ਉਹਨਾਂ ਨੂੰ ਵੀ ਤੁਹਾਡੀ ਮਾਂ ਅੰਦਰੇ ਅੰਦਰ ਝੁਰੀ ਜਾਂਦੀ ਹੈ। ਉਹਨਾਂ ਦੇ ਮੂੰਹ ਤੇ ਤਾਂ ਐਂ ਕਹਿ ਦਿੰਦੀ ਹਾਂ ਵੀ ਤੁਹਾਡਾ ਡੈਡੀ ਬਿਜੀ ਹੈ, ਵੀ ਤੁਹਾਡੇ ਨਾਲ ਗੱਲ ਕਰ ਲਓ, ਪਰ ਉਹਨਾਂ ਨੂੰ ਕੀ ਪਤਾ 10 ਸਾਲ ਹੋ ਗਏ ਬਾਹਰ ਗਏ ਨੂੰ, ਕਦੇ ਹਾਲ ਚਾਲ ਵੀ ਨਹੀਂ ਪੁੱਛਿਆ, ਨਾ ਕਦੇ ਐਂ ਸਰਿਆ ਵੀ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਵੀ ਮੈਂ ਇੱਥੋਂ ਜਵਾਕਾਂ ਨੂੰ ਭੇਜਾਂ ਜਾਂ ਤੇਰੇ ਵਾਸਤੇ ਭੇਜਾਂ। ਐਡੀ ਜ਼ਿੰਦਗੀ ਕਿਵੇਂ ਕੱਢੂੰਗੀ? ਆ ਵੀਰਪਾਲ ਆ, ਵੀਰਪਾਲ ਨੂੰ 6 ਮਹੀਨਿਆਂ ਨੂੰ ਵਿਆਹ ਕੇ ਤੋਰ ਦਾਂਗੇ, ਮੈਂ ਤਾਂ ਉਹੇ ਜਿਹੀ ਦੀ ਉਹੇ ਜਿਹੀ ਰਹਿ ਜੂ। ਨਾ ਸਹੁਰੀ ਜਾਣ ਨੂੰ ਜੀਅ ਕਰਦਾ, ਉੱਥੇ ਕਿਹੜੇ ਹੌਸਲੇ ਜਾਵਾਂ, ਕੱਲੀਆਂ ਕੰਧਾਂ ਨਾਲ ਗੱਲਾਂ ਕਰਕੇ ਮੁੜ ਆਉਂਦੀ ਹਾਂ, ਕਿਹੜੇ ਮੂੰਹ ਨਾਲ ਵੜਾਂ ਉੱਥੇ।
ਆ ਗਈ ਵੀਰਪਾਲ?
ਕਿਵੇਂ ਭੈਣੇ? ਹਾਂ, ਆ ਗਈ। ਕੀ ਹੋ ਗਿਆ, ਸੋਚੀ ਜੀ ਜਾਂਦੀ ਆ?
ਕੁਛ ਨਹੀਂ, ਇਹੋ ਲਾਈਟ ਭੱਜ ਗਈ ਸੀ।
ਅੱਛਾ।
ਤੇ ਫਿਰ ਤੈਨੂੰ ਪਤਾ ਹੀ ਆ, ਕੱਟ ਲੱਗ ਜਾਂਦਾ ਹੁਣ ਲਾਈਟ ਦਾ।
ਹਾਂ, ਤਾਂ ਠੀਕ ਆ। ਬੱਚੇ?
ਤੇ ਜਵਾਕ ਹੁਣ ਟਿਊਸ਼ਨ ਤੇ ਗਏ ਆ।
ਅੱਛਾ, ਚਲੇ ਵੀ ਗਏ?
ਹਾਂ, ਚਲੇ ਗਏ। ਫੋਨ ਜਾ ਚੱਕ ਕੇ ਵੇਖ ਕੇ ਕਹਿੰਦੇ ਆ ਅਸੀਂ ਡੈਡੀ ਨਾਲ ਗੱਲ ਕਰਨੀ ਆ, ਪਤਾ ਨਹੀਂ ਡੈਡੀ ਉਹਨਾਂ ਦਾ ਕਿਉਂ ਨਹੀਂ ਫੋਨ ਚੱਕਦਾ।
ਚਲ ਵਧੀਆ ਹੋ ਗਿਆ। ਸਹੀ ਗੱਲ ਆ, ਜਵਾਕਾਂ ਨੂੰ ਤਾਂ ਹੁੰਦਾ ਹੀ ਆ ਭੈਣੇ ਵੀ ਅਸੀਂ ਆਪਦੇ ਡੈਡੀ ਨਾਲ ਗੱਲ ਕਰੀਏ। ਹੁਣ ਡੈਡੀ ਕੋਲ ਇੰਨੀ ਟਾਈਮ ਹੈਗਾ ਤਾਂ ਕਰ ਵੀ ਕੀ ਸਕਦੇ ਆ। ਹੁਣ ਜੇ ਨੇੜੇ ਤੇੜੇ ਹੋਵੇ ਤਾਂ ਆਪਾਂ ਮਿਲਾ ਕੇ ਲੈ ਆਈਏ, ਹੁਣ ਐਡੀ ਦੂਰ ਪਰਦੇਸਾਂ 'ਚ ਬੈਠਾ ਉਹ।
ਹਾਂ, ਇਹ ਵੀ ਗੱਲ ਠੀਕ ਆ ਵੀਰਪਾਲ ਤੇਰੀ। ਚਲੋ ਉਹ ਤਾਂ ਗੱਲ ਛੱਡ, ਮੈਂ ਤੈਨੂੰ ਹੋਰ ਦੱਸਦੀ ਸੀ ਗੱਲ।
ਹੂੰ।
ਅੱਜ ਤੇਰੀ ਵਿਚੋਲਣ ਆਈ ਸੀ।
ਅੱਛਾ, ਕੀ ਕਹਿੰਦੇ ਸੀ ਵਿਚੋਲਣ ਮੇਰੀ?
ਵਿਚੋਲਣ ਨੇ ਕੀ ਕਹਿਣਾ, ਕਹਿੰਦੀ ਭਾਈ ਉਹ ਵਿਆਹ ਮੰਗੀ ਜਾਂਦੀ ਹੈ।
ਵਿਆਹ ਮੰਗੀ ਜਾਂਦੇ ਆ? ਤੁਹਾਨੂੰ ਤਾਂ ਪਤਾ ਹੀ ਆ, ਤੁਸੀਂ ਕਹਿ ਦੇਣਾ ਸੀ ਵੀ ਇੱਕ ਸਾਲ ਗੱਲ ਕੀਤੀ ਸੀ ਵੀ ਇੱਕ ਸਾਲ ਬਾਅਦ ਵਿਆਹ ਕਰਾਂਗੇ।
ਫਿਰ ਉਹੀ ਤਾਂ ਗੱਲ ਹੈ, ਮੈਂ ਤਾਂ ਉਹਨੂੰ ਐਂ ਕਹਿਤਾ, ਮੈਂ ਕਿਹਾ ਭਾਈ ਹਜੇ ਤਾਂ 2 ਮਹੀਨੇ ਹੀ ਹੋਏ ਆ ਸ਼ਗਨ ਪਏ ਨੂੰ, ਵੀ ਤੁਸੀਂ ਹਜੇ ਵੀ 6 ਮਹੀਨੇ ਤਾਂ ਹੋਰ ਠਹਿਰੋ, ਨਹੀਂ ਸਾਲ ਠਹਿਰਨਾ।
ਹੂੰ।
ਕਹਿੰਦੀ ਉਹਨਾਂ ਦੀ ਵੀ ਬੁੜੀ ਬਾਹਲੀ ਢਿੱਲੀ ਰਹਿਣ ਲੱਗ ਗਈ ਤੇਰੀ ਸੱਸ।
ਅੱਛਾ।
ਤੇ ਕਹਿੰਦੀ ਭਾਈ ਉਹਨਾਂ ਨੂੰ ਐਂ ਹੋ ਗਿਆ ਵੀ ਮੇਰੀ ਨੂੰਹ ਆ ਜੇ ਘਰੇ ਤਾਂ ਘਰ-ਬਾਰ ਸਾਂਭ ਲੇ।
ਉਹ ਤਾਂ ਗੱਲ ਠੀਕ ਆ ਦੀਦੀ, ਪਰ ਜਿੰਨਾ ਚਿਰ ਨਾ ਤੁਹਾਡਾ ਨਹੀਂ ਕੁਝ ਬਣਦਾ, ਓਨਾ ਟਾਈਮ ਮੈਂ ਵਿਆਹ ਨਹੀਂ ਕਰਵਾਉਣਾ। ਜੇ ਉਹ ਜ਼ਿਆਦਾ ਕਾਹਲੀ ਕਰਦੇ ਆ ਤਾਂ ਉਹਨਾਂ ਨੂੰ ਜਵਾਬ ਦੇ ਦਿਓ।
ਮੈਂ ਲੈ ਕੁੜੇ, ਜਵਾਬ ਦੇਣ ਵਾਲੀਆਂ ਗੱਲਾਂ ਕਰਦੀ ਐ, ਨਾਲੇ ਮੇਰਾ ਕੀ ਬਣਨਾ ਸੀ? ਹੁਣ ਤੈਨੂੰ ਪਤਾ ਹੀ ਐ, ਜਦੋਂ ਤੇਰਾ ਬਾਈ ਬਾਹਰੋਂ ਆਊਗਾ ਫੇਰ ਹੀ ਕੁਛ ਬਣੂਗਾ। ਹੁਣ ਤਾਂ ਉਹ ਫੋਨ ਵੀ ਨਹੀਂ ਚੱਕਦਾ।
ਬਸ ਭੁੱਲ ਜਾ ਸਾਰਾ ਕੁਝ। ਉਹ ਹੁਣ ਤੈਨੂੰ ਅੱਜ ਤੋਂ ਬਾਅਦ ਫੋਨ ਨਹੀਂ ਲਾਉਂਦਾ ਹੈਗਾ, ਨਾ ਮੇਰਾ ਬਾਈ ਉੱਥੋਂ ਆਵੇ ਬਾਹਰੋਂ। ਮਰ ਗਿਆ ਉਹ ਬਸ ਤੇਰੇ ਲਈ ਤਾਂ ਹੁਣ।
ਕਿਉਂ, ਕੀ ਗੱਲ?